ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਬਾਣੀ ਵਿੱਚ ਵਿਗਿਆਨਕ ਸੂਝ, ਉਸ ਦੇ ਬਾਰੇ ਆਪ ਜੀ ਦੇ ਨਾਲ ਸਾਂਝ ਪਾਵਾਂਗੇ। ਸ਼੍ਰੀ ਗੁਰੂ ਨਾਨਕ ਦੇਵ ਜੀ ਸਿਰਫ ਧਾਰਮਿਕ ਗੁਰੂ ਹੀ ਨਹੀਂ ਸਨ, ਸਗੋਂ ਉਹ ਇੱਕ ਮਹਾਨ ਵਿਗਿਆਨਕ ਸੋਚ ਵਾਲੇ ਦਾਰਸ਼ਨਿਕ ਵੀ ਸਨ। ਉਹਨਾਂ ਨੇ ਲਗਭਗ 500 ਸਾਲ ਪਹਿਲਾਂ ਉਹ ਗੱਲਾਂ ਕਹੀਆਂ ਜਿਨ੍ਹਾਂ ਨੂੰ ਆਧੁਨਿਕ ਵਿਗਿਆਨ ਨੇ ਬਾਅਦ ਵਿੱਚ ਸਾਬਤ ਕੀਤਾ। ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਕਹਿ ਕੇ ਪਰਿਆਵਰਨ ਦਾ ਮਹੱਤਵ ਸਮਝਾਇਆ। ਅੱਜ ਵਿਗਿਆਨ ਵੀ ਕਹਿੰਦਾ ਹੈ ਕਿ ਹਵਾ, ਪਾਣੀ ਤੇ ਧਰਤੀ ਬਿਨਾਂ ਜੀਵਨ ਸੰਭਵ ਨਹੀਂ। ਇਹ ਤਿੰਨੇ ਚੀਜ਼ਾਂ ਹੀ ਸਾਡੇ ਜਿਹੜੇ ਜੀਵਨ ਦੇ ਮੂਲ ਆਧਾਰ ਹਨ। ਇਸ ਤੋਂ ਬਗੈਰ ਜੀਵਨ ਸੰਭਵ ਨਹੀਂ। ਉਹਨਾਂ ਨੇ ਇੱਕ ਓਅੰਕਾਰ ਦਾ ਉਪਦੇਸ਼ ਦੇ ਦਿੱਤਾ, ਸਿਖਾਇਆ ਕਿ ਸਾਰਾ ਬ੍ਰਹਿਮੰਡ ਇੱਕ ਹੀ ਊਰਜਾ ਦਾ ਰੂਪ ਹੈ। ਅੱਜ ਦਾ ਵਿਗਿਆਨ ਵੀ ਇਸ ਗੱਲ ਨੂੰ ਮੰਨਦਾ ਹੈ ਕਿ ਪੂਰੀ ਕਾਇਨਾਤ ਇੱਕ ਹੀ ਊਰਜਾ ਦੇ ਰੂਪ ਦੇ ਵਿੱਚ ਬਦਲਦੀ ਰਹਿੰਦੀ ਹੈ। ਇਹੀ ਐਨਰਜੀ ਕੰਜ਼ਰਵੇਸ਼ਨ ਦਾ ਸਿਧਾਂਤ ਵੀ। guru nanak dev ji ਨੇ ਮਨੁੱਖ ਨੂੰ ਕਿਰਤ ਕਰਨ, ਸੱਚ ਬੋਲਣ ਤੇ ਪ੍ਰਕਿਰਤੀ ਨਾਲ ਸਾਂਝ ਪਾਉਣ ਦੀ ਪ੍ਰੇਰਨਾ ਵੀ ਦਿੱਤੀ। ਇਹੀ ਸਭ ਵਿਗਿਆਨਕ ਸ਼ੈਲੀ ਦੇ ਮੂਲ ਸਿਧਾਂਤ ਹਨ: ਮਿਹਨਤ, ਸੱਚਾਈ ਤੇ ਸੰਤੁਲਨ। ਉਹਨਾਂ ਦੇ ਬਚਨ ਸਾਨੂੰ ਸਿਖਾਉਂਦੇ ਹਨ ਕਿ ਧਰਮ ਵਿਗਿਆਨ ਵਿੱਚ ਕੋਈ ਵਿਰੋਧ ਨਹੀਂ, ਸਗੋਂ ਦੋਵੇਂ ਮਨੁੱਖੀ ਭਲਾਈ ਲਈ ਕੰਮ ਕਰਦੇ ਹਨ। ਗੁਰੂ ਜੀ ਦਾ ਜੀਵਨ ਸਾਨੂੰ ਇਹ ਸਬਕ ਦਿੰਦਾ ਹੈ, ਗਿਆਨ, ਵਿਗਿਆਨ ਅਤੇ ਅਧਿਆਤਮ, ਇਹ ਤਿੰਨੇ ਮਿਲ ਕੇ ਹੀ ਮਨੁੱਖ ਨੂੰ ਪੂਰਾ ਬਣਾਉਂਦੇ ਹਨ। ਆਓ ਅਸੀਂ ਗੁਰੂ ਨਾਨਕ ਦੇਵ ਜੀ ਦੇ ਉਪਦੇਸ਼ਾਂ ਤੇ ਚੱਲ ਕੇ ਵਿਗਿਆਨ ਨੂੰ ਮਨੁੱਖਤਾ ਦੀ ਸੇਵਾ ਨਾਲ ਜੋੜੀਏ, ਤਾਂ ਜੋ ਅਸੀਂ ਵੀ ਇੱਕ ਸੁੰਦਰ ਤੇ ਸੁਰੱਖਿਅਤ ਜੀਵਨ ਬਣਾਉਣ ਵਿੱਚ ਯੋਗਦਾਨ ਪਾਈਏ। ਤੁਹਾਡੇ ਨਾਲ ਸਾਂਝ ਪਾਉਣ ਲਈ ਇੱਕ ਪੋਡਕਾਸਟ ਇਸ ਨਾਲ ਸੰਬੰਧਿਤ ਆਪ ਜੀ ਦੀ ਸੇਵਾ ਵਿੱਚ ਪੇਸ਼ ਹੈ।
ਸਤਿ ਸ਼੍ਰੀ ਅਕਾਲ। ਅੱਜ ਨਾ ਆਪਾਂ ਕੁਝ ਬਹੁਤ ਹੀ ਦਿਲਚਸਪ ਸਰੋਤਾਂ ਤੇ ਇੱਕ ਗਹਿਰੀ ਨਜ਼ਰ ਮਾਰ ਰਹੇ ਹਾਂ।
ਹਾਂਜੀ।
ਇਹ ਮਤਲਬ 15ਵੀਂ 16ਵੀਂ ਸਦੀ ਦੀਆਂ ਜਿਹੜੀਆਂ ਰੂਹਾਨੀ ਸਿੱਖਿਆਵਾਂ ਨੇ ਤੇ ਜਿਹੜਾ ਸਾਡਾ ਅੱਜ ਦਾ ਵਿਗਿਆਨ ਹੈ, ਉਹਦੇ ਵਿਚਕਾਰ ਨਾ ਇੱਕ ਬੜਾ ਹੈਰਾਨੀਜਨਕ ਜਿਹਾ ਕਨੈਕਸ਼ਨ ਜਿਹਾ ਬਣਾਉਂਦੇ ਲੱਗਦੇ ਨੇ।
ਹਾਂਜੀ, ਬਿਲਕੁਲ।
ਆਪਾਂ ਗੱਲ ਕਰਾਂਗੇ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਬਾਣੀ ਦੀ।
ਹਾਂਜੀ।
ਉਹਦੇ ਵਿੱਚ ਜਿਹੜੇ ਸੰਕੇਤ ਮਿਲਦੇ ਨੇ ਨਾ, ਜਿਨ੍ਹਾਂ 'ਚ ਵਿਗਿਆਨਿਕ ਸੋਚ ਛਲਕਦੀ ਹੈ, ਉਹਨਾਂ ਬਾਰੇ।
ਹਾਂਜੀ, ਇਹ ਲਿਖਤਾਂ ਦੇਖੋ ਕਰਦੀਆਂ ਕੀ ਨੇ ਕਿ ਇਹ ਗੁਰੂ ਨਾਨਕ ਦੇਵ ਜੀ ਦੀਆਂ ਸਿੱਖਿਆਵਾਂ ਨੂੰ ਇੱਕ ਵੱਖਰੇ ਐਂਗਲ ਤੋਂ ਦੇਖਦੀਆਂ ਨੇ।
ਅੱਛਾ।
ਮਤਲਬ ਖਾਸ ਕਰਕੇ ਉਹਨਾਂ ਦੀ ਬਾਣੀ ਤੇ ਫੋਕਸ ਕਰਕੇ। ਇਹ ਸਿਰਫ ਇਹ ਨਹੀਂ ਦੱਸਦੀਆਂ ਕਿ ਹਾਂ, ਉਹ ਇੱਕ ਮਹਾਨ ਰੂਹਾਨੀ ਗੁਰੂ ਸਨ।
ਸਗੋਂ ਇਹ ਵੀ ਉਭਾਰਦੀਆਂ ਨੇ ਕਿ ਉਹਨਾਂ ਦੇ ਸ਼ਬਦਾਂ ਵਿੱਚ ਕੁਦਰਤ ਬਾਰੇ, ਬ੍ਰਹਮੰਡ ਬਾਰੇ ਤੇ ਤਰਕ ਬਾਰੇ ਕਿੰਨੀ ਡੂੰਘੀ ਸਮਝ ਸੀ ਉਸ ਵੇਲੇ।
ਤਾਂ ਫਿਰ ਅੱਜ ਆਪਣੀ ਇਸ ਗੱਲਬਾਤ ਦਾ ਮਕਸਦ ਇਹੀ ਸਮਝਣਾ ਹੋਇਆ ਕਿ ਸਦੀਆਂ ਪੁਰਾਣੇ ਇਹ ਸ਼ਬਦ, ਜਿਹੜੇ ਮੁੱਖ ਤੌਰ ਤੇ ਤਾਂ ਚਲੋ ਰੂਹਾਨੀ ਰਾਹ ਦੱਸਣ ਲਈ ਸਨ, ਪਰ ਉਹ ਅੱਜ ਦੀ ਸਾਡੀ ਸਾਇੰਟਿਫਿਕ ਸਮਝ ਨਾਲ, ਜਿਵੇਂ ਬ੍ਰਹਮੰਡ ਹੈ, ਕੁਦਰਤੀ ਨਿਯਮ ਨੇ, ਤਰਕ ਵਾਲੀ ਸੋਚ ਹੈ, ਉਹਦੇ ਨਾਲ ਕਿਵੇਂ ਮਿਲਦੇ ਨੇ ਜਾਂ ਕਿਵੇਂ ਮਤਲਬ ਰੈਜ਼ੋਨੇਟ ਕਰਦੇ ਨੇ।
ਹੂੰ ਹੂੰ ਸਹੀ ਗੱਲ ਹੈ।
ਚਲੋ ਫਿਰ ਸ਼ੁਰੂ ਕਰੀਏ, ਬ੍ਰਹਮੰਡ ਤੋਂ ਕਰਦੇ ਹਾਂ, ਹੈ ਨਾ?
ਹਾਂ ਮੈਂ
ਇਹ ਹਮੇਸ਼ਾ ਹੀ ਬੜਾ ਕਿਉਰਿਓਸਿਟੀ ਦਾ ਵਿਸ਼ਾ ਰਿਹਾ ਹੈ।
ਹਾਂਜੀ, ਬਿਲਕੁਲ।
ਸਰੋਤਾਂ ਵਿੱਚ ਨਾ ਸਭ ਤੋਂ ਪਹਿਲਾਂ ਜ਼ਿਕਰ ਆਉਂਦਾ ਹੈ ਸ੍ਰਿਸ਼ਟੀ ਦੀ ਰਚਨਾ ਤੋਂ ਵੀ ਪਹਿਲਾਂ ਦੀ ਹਾਲਤ ਦਾ। ਉਹਦੇ ਲਈ ਇੱਕ ਸ਼ਬਦ ਵਰਤਿਆ ਗਿਆ ਹੈ, ਧੁੰਦੂਕਾਰਾ।
ਹਾਂ, ਧੁੰਦੂਕਾਰਾ ਬਾਣੀ ਚ ਆਉਂਦਾ ਹੈ ਨਾ, ਅਰਬਦ ਨਰਬਦ ਧੁੰਦੂਕਾਰਾ, ਤਰਣੀ ਨ ਗਗਨਾ ਹੁਕਮ ਅਪਾਰਾ। ਇਸ ਦਾ ਮਤਲਬ ਦੇਖੋ ਕਿ ਅਰਬਾਂ ਖਰਬਾਂ ਸਾਲਾਂ ਤੱਕ ਇੱਕ ਘੁੱਪ ਹਨੇਰਾ, ਇੱਕ ਸੁੰਨ ਜਿਹੀ ਅਵਸਥਾ ਸੀ।
ਮਤਲਬ ਕੁਝ ਵੀ ਨਹੀਂ।
ਹਾਂ, ਨਾ ਧਰਤੀ ਨਾ ਆਕਾਸ਼, ਬਸ ਇੱਕ ਅਪਾਰ, ਇੱਕ ਬੇਅੰਤ ਹੁਕਮ ਸੀ ਉੱਥੇ। ਤੇ ਇਹ ਜਿਹੜੇ ਸਰੋਤ ਨੇ, ਇਹਦੇ ਵਿੱਚ ਖੋਜਕਰਤਾ ਪਤਾ ਕੀ ਕਰਦੇ ਨੇ? ਉਹ ਇਸ ਧੁੰਦੂਕਾਰਾ ਦੀ ਤੁਲਨਾ ਕਰਦੇ ਨੇ ਅੱਜ ਦੇ ਵਿਗਿਆਨ ਦੀ ਸਿੰਗੂਲੈਰਿਟੀ ਨਾਲ।
ਅੱਛਾ, ਸਿੰਗੂਲੈਰਿਟੀ ਯਾਨੀ ਕਿ ਬਿਗ ਬੈਂਗ ਤੋਂ ਪਹਿਲਾਂ ਵਾਲੀ ਸਟੇਜ।
ਬਿਲਕੁਲ, ਉਹੀ ਅਤੀ ਸੰਘਣੀ, ਬਹੁਤ ਹੀ ਗਰਮ ਇੱਕ ਨੁਕਤੇ ਵਰਗੀ ਹਾਲਤ ਜਿੱਥੇ ਨਾ ਸਮਾਂ ਸੀ ਨਾ ਸਪੇਸ, ਜਿਵੇਂ ਆਪਾਂ ਅੱਜ ਸਮਝਦੇ ਹਾਂ।
ਤੇ ਉਹ ਜਿਹੜਾ ਹੁਕਮ ਅਪਾਰਾ ਵਾਲਾ ਹਿੱਸਾ ਹੈ, ਉਹ ਵੀ ਬੜਾ ਕਹਿ ਲੋ ਅਹਿਮ ਲੱਗਦਾ ਹੈ। ਜਿਵੇਂ ਸਾਇੰਸ ਕਹਿੰਦੇ ਹੈ ਕਿ ਕੁਝ ਭੌਤਿਕ ਨਿਯਮ ਸ਼ਾਇਦ ਉਦੋਂ ਲਾਗੂ ਨਹੀਂ ਹੁੰਦੇ ਸੀ। ਇੱਥੇ ਇੱਕ ਅਣਦਿਸਦੇ ਰੱਬੀ ਨਿਯਮ ਜਾਂ ਇੱਛਾ ਦੀ ਗੱਲ ਹੋ ਰਹੀ ਹੈ ਜਿਹੜੀ ਉਸ ਸੁੰਨ ਵਿੱਚ ਵੀ ਸੀ।
ਬਿਲਕੁਲ, ਇੱਕ ਅੰਡਰਲਾਈਂਗ ਆਰਡਰ ਜਾਂ ਵਿਲ.
ਤਾਂ ਫਿਰ ਇਸ ਧੁੰਦੂਕਾਰਾ ਤੋਂ ਮਤਲਬ ਇਹ ਸ੍ਰਿਸ਼ਟੀ ਬਣੀ ਕਿਵੇਂ? ਇੱਕੋ ਹੁਕਮ ਜਾਂ ਕੁਆਊ ਦਾ ਜ਼ਿਕਰ ਵੀ ਆਉਂਦਾ ਹੈ।
ਹਾਂ, ਜਪਜੀ ਸਾਹਿਬ ਵਿੱਚ ਨਾ, ਕੀਤਾ ਪਸਾਓ ਇੱਕੋ ਕਵਾਓ, ਤਿਸ ਤੇ ਹੋਏ ਲਖ ਦਰਿਆਓ। ਕਵਾਓ ਦਾ ਮਤਲਬ ਹੈ ਇੱਕ ਸ਼ਬਦ, ਇੱਕ ਹੁਕਮ, ਐਵੇਂ ਕਹਿ ਲਓ ਇੱਕ ਬ੍ਰਹਮ ਕਮਾਂਡ। ਖੋਜਕਰਤਾ ਇਹ ਸੁਝਾਅ ਦਿੰਦੇ ਨੇ ਕਿ ਇਹ ਇੱਕ ਕਵਾਓ ਸ਼ਾਇਦ ਉਸ ਘਟਨਾ ਵੱਲ ਇਸ਼ਾਰਾ ਕਰਦਾ ਹੈ ਜਿਸ ਨੂੰ ਸਾਇੰਸ ਬਿਗ ਬੈਂਗ ਕਹਿੰਦੀ ਹੈ। ਜਾਂ ਸ਼ਾਇਦ ਉਸ ਤੋਂ ਵੀ ਬਾਅਦ ਜਿਹੜਾ ਬਹੁਤ ਤੇਜ਼ੀ ਨਾਲ ਬ੍ਰਹਮੰਡ ਫੈਲਿਆ ਸੀ, ਜਿਸ ਨੂੰ ਕਾਸਮਿਕ ਇਨਫਲੇਸ਼ਨ ਕਹਿੰਦੇ ਨੇ। ਜਿਵੇਂ ਕੋਈ ਗੁਬਾਰਾ ਅਚਾਨਕ ਫੁੱਲ ਜਾਵੇ। ਹਾਂ, ਬਿਲਕੁਲ ਉਵੇਂ, ਇੱਕ ਸੈਕਿੰਡ ਦੇ ਬਹੁਤ ਹੀ ਛੋਟੇ ਜਿਹੇ ਹਿੱਸੇ ਵਿੱਚ ਬਹੁਤ ਵੱਡਾ ਹੋ ਜਾਣਾ। ਤੇ ਇਸ ਇੱਕ ਕਾਓ ਨਾਲ ਹੀ ਸਾਰਾ ਪਸਾਓ, ਮਤਲਬ ਸਾਰਾ ਫੈਲਾਓ, ਇਹ ਯੂਨੀਵਰਸ ਬਣਿਆ।
ਤੇ ਉਸ ਤੋਂ ਲੱਖ ਦਰਿਆਓ।
ਹਾਂ, ਲੱਖ ਦਰਿਆਓ, ਸ਼ਾਬਦਿਕ ਅਰਥ ਤਾਂ ਲੱਖਾਂ ਦਰਿਆ ਹੋਇਆ, ਪਰ ਇੱਥੇ ਭਾਵ ਹੈ ਲੱਖਾਂ ਹੀ ਗੈਲੈਕਸੀਆਂ, ਤਾਰਾ ਮੰਡਲ, ਉਹ ਸਭ ਬਣ ਗਏ।
ਵਾਹ, ਮਤਲਬ ਇੱਕੋ ਘਟਨਾ ਤੋਂ ਐਨੀ ਵੱਡੀ ਰਚਨਾ। ਤੇ ਇਹ ਸਿਰਫ ਇੱਕ ਦੁਨੀਆ ਨਹੀਂ ਸੀ।
ਨਹੀਂ ਨਹੀਂ, ਬਿਲਕੁਲ ਨਹੀਂ।
ਬਾਣੀ ਵਿੱਚ ਤਾਂ ਅਣਗਿਣਤ ਸੰਸਾਰਾਂ ਦੀ ਗੱਲ ਕੀਤੀ ਗਈ ਹੈ। ਇਹ ਉਸ ਵੇਲੇ ਦੀ ਸੋਚ ਤੋਂ ਤਾਂ ਬਹੁਤ ਹਟਕੇ ਸੀ, ਹੈ ਨਾ, ਜਦੋਂ ਲੋਕ ਧਰਤੀ ਨੂੰ ਹੀ ਸਭ ਕੁਝ ਮੰਨਦੇ ਸੀ।
ਬਿਲਕੁਲ। ਗੁਰੂ ਸਾਹਿਬ ਦੀ ਨਜ਼ਰ ਕਿਸੇ ਇੱਕ ਗ੍ਰਹਿ ਜਾਂ ਇੱਕ ਸੂਰਜੀ ਮੰਡਲ ਤੱਕ ਨਹੀਂ ਸੀ। ਉਹ ਤਾਂ ਬੇਅੰਤ ਰਚਨਾ ਨੂੰ ਦੇਖ ਰਹੇ ਸਨ। ਜਿਵੇਂ ਜਪਜੀ ਸਾਹਿਬ ਵਿੱਚ ਹੀ ਹੈ, ਪਾਤਾਲਾ ਪਾਤਾਲ ਲੱਖ ਆਗਾਸਾ ਆਗਾਸ।
ਹਾਂਜੀ, ਲੱਖਾਂ ਹੀ ਪਾਤਾਲ, ਲੱਖਾਂ ਹੀ ਆਕਾਸ਼।
ਤੇ ਫਿਰ ਕੇਤੇ ਇੰਦਰ ਚੰਦ ਸੂਰ ਕੇਤੇ, ਕੇਤੇ ਮੰਡਲ ਦੇਸ, ਜਾਂ ਜਿਵੇਂ ਕੇਤੇ ਚੰਦ ਸੂਰਜ ਕੇਤੇ, ਕੇਤੇ ਖੰਡ ਮੰਡਲ ਦੇਸ। ਮਤਲਬ ਕਿੰਨੇ ਹੀ ਇੰਦਰ, ਚੰਦ, ਸੂਰਜ, ਕਿੰਨੇ ਹੀ ਖੰਡ ਯਾਨੀ ਹਿੱਸੇ ਜਾਂ ਡਾਈਮੈਂਸ਼ਨਸ, ਕਿੰਨੇ ਹੀ ਮੰਡਲ ਮਤਲਬ ਸਿਸਟਮ ਜਾਂ ਗੈਲੈਕਸੀਆਂ, ਤੇ ਕਿੰਨੇ ਹੀ ਦੇਸ ਮਤਲਬ ਸਪੇਸ ਦੇ ਇਲਾਕੇ।
ਇਹ ਤਾਂ ਗਿਣਤੀ ਤੋਂ ਵੀ ਪਰੇ ਦੀ ਗੱਲ ਹੋ ਗਈ।
ਹਾਂ, ਤੇ ਇਹ ਸਿਰਫ ਗਿਣਤੀ ਨਹੀਂ ਸੀ, ਇਹ ਉਸ ਵੇਲੇ ਦੀ ਜਿਹੜੀ ਧਰਤੀ ਕੇਂਦਰਿਤ ਜੀਓਸੈਂਟਰਿਕ ਸੋਚ ਸੀ ਨਾ, ਉਸ ਨੂੰ ਇੱਕ ਤਰ੍ਹਾਂ ਦੀ ਚੁਣੌਤੀ ਸੀ।
ਸਹੀ ਗੱਲ।
ਤੇ ਇਹ ਵਿਚਾਰ ਅੱਜ ਦੀ ਐਸਟ੍ਰੋਨੋਮੀ ਨਾਲ ਪੂਰਾ ਮਿਲਦਾ ਹੈ, ਜੋ ਕਹਿੰਦੀ ਹੈ ਕਿ ਬ੍ਰਹਮੰਡ ਵਿੱਚ ਅਰਬਾਂ ਹੀ ਗ੍ਰਹਿ, ਤਾਰੇ ਤੇ ਗੈਲੈਕਸੀਆਂ ਨੇ।
ਇਸ ਵੱਡੀ ਗੱਲ ਤੋਂ ਹੁਣ ਥੋੜਾ ਆਪਣੀ ਧਰਤੀ ਤੇ ਆਈਏ। ਇੱਕ ਪੁਰਾਣੀ ਮਿੱਥ ਬਹੁਤ ਚੱਲਦੀ ਸੀ ਕਿ ਧਰਤੀ ਇੱਕ ਬਲਦ ਦੇ ਸਿੰਗਾਂ ਤੇ ਟਿਕੀ ਹੈ।
ਹਾਂਜੀ ਹਾਂਜੀ, ਬਹੁਤ ਮਸ਼ਹੂਰ ਸੀ ਇਹ।
ਸਰੋਤ ਦੱਸਦੇ ਨੇ ਕਿ guru nanak dev ji ਨੇ ਇਸ ਗੱਲ ਨੂੰ ਤਰਕ ਨਾਲ ਪਰਖਿਆ।
ਹਾਂ, ਸਿਰਫ ਰੱਦ ਨਹੀਂ ਕੀਤਾ, ਸਗੋਂ ਬੜੀ ਲੌਜੀਕਲ ਆਰਗੂਮੈਂਟ ਦਿੱਤੀ। ਜਪਜੀ ਸਾਹਿਬ ਦੀ 16ਵੀਂ ਪੌੜੀ 'ਚ ਜ਼ਿਕਰ ਹੈ, ਧੌਲੁ ਧਰਮ ਦਇਆ ਕਾ ਪੂਤ, ਸੰਤੋਖ ਥਾਪਿ ਰਖਿਆ ਜਿਨ ਸੂਤ। ਫਿਰ ਅੱਗੇ ਆਂਦਾ ਹੈ, ਧਰਤੀ ਹੋਰ ਪਰੇ ਹੋਰ ਹੋਰ, ਤਿਸ ਤੇ ਭਾਰ ਤਲੇ ਕਵਣ ਜੋਰ। ਉਹ ਕਹਿੰਦੇ ਨੇ, ਚਲੋ ਮੰਨ ਲਿਆ ਕਿ ਧਰਮ ਰੂਪੀ ਬਲਦ ਹੈ ਜੋ ਦਇਆ ਦਾ ਪੁੱਤ ਹੈ, ਸੰਤੋਖ 'ਚ ਬੱਝਾ ਧਰਤੀ ਨੂੰ ਸਹਾਰਾ ਦੇ ਰਿਹਾ ਹੈ। ਪਰ ਫਿਰ ਉਹ ਸਵਾਲ ਕਰਦੇ ਨੇ ਕਿ ਜੇ ਇਸ ਧਰਤੀ ਹੇਠਾਂ ਬਲਦ ਹੈ, ਤਾਂ ਇਸ ਤੋਂ ਪਰੇ ਜਿਹੜੀਆਂ ਹੋਰ ਲੱਖਾਂ ਧਰਤੀਆਂ ਨੇ,
ਜਿਨ੍ਹਾਂ ਦਾ ਜ਼ਿਕਰ ਪਹਿਲਾਂ ਕੀਤਾ ਸੀ,
ਹਾਂ, ਉਹਨਾਂ ਦੇ ਭਾਰਾਂ ਥੱਲੇ ਕਿਹੜਾ ਜ਼ੋਰ ਹੈ ਜਾਂ ਉਸ ਬਲਦ ਦੇ ਥੱਲੇ ਕੀ ਹੈ? ਇਹ ਸਵਾਲ ਨਾ ਲੋਕਾਂ ਨੂੰ ਮਿੱਥਾਂ ਤੋਂ ਹਟ ਕੇ ਕਾਰਨ ਕਾਰਜ, ਕਾਜ਼ ਐਂਡ ਇਫੈਕਟਸ ਤੇ ਸੋਚਣ ਲਈ ਮਜਬੂਰ ਕਰਦਾ ਹੈ।
ਵਾਹ, ਇਹ ਤਰਕ ਤਾਂ ਬਹੁਤ ਸਾਫ਼ ਹੈ। ਤਾਂ ਫਿਰ ਜੇ ਬਲਦ ਨਹੀਂ ਤਾਂ ਧਰਤੀ ਦਾ ਅਸਲੀ ਆਧਾਰ ਕੀ ਦੱਸਿਆ?
ਉਸੇ ਪੌੜੀ ਵਿੱਚ ਇਸ਼ਾਰਾ ਹੈ, ਧੌਲੂ ਧਰਮ ਦਇਆ ਕਾ ਪੂਤ। ਖੋਜਕਰਤਾ ਇੱਥੇ ਧਰਮ ਦਾ ਅਰਥ ਸਿਰਫ ਰਿਲੀਜਨ ਨਹੀਂ ਲੈਂਦੇ। ਸਗੋਂ ਇਸ ਦਾ ਵੱਡਾ ਅਰਥ ਲੈਂਦੇ ਨੇ ਕੁਦਰਤ ਦਾ ਨਿਯਮ, ਲਾਅ ਆਫ ਨੇਚਰ। ਉਹ ਕਾਨੂੰਨੀ ਸ਼ਕਤੀ ਜੋ ਸਾਰੀ ਸ੍ਰਿਸ਼ਟੀ ਨੂੰ ਇੱਕ ਸਿਸਟਮ ਵਿੱਚ, ਇੱਕ ਨਿਯਮ ਵਿੱਚ ਬੰਨ੍ਹ ਕੇ ਰੱਖਦੀ ਹੈ।
ਜਿਵੇਂ ਗ੍ਰੈਵਿਟੀ।
ਹਾਂ, ਸਰੋਤ ਇਸ ਦੀ ਤੁਲਨਾ ਕੁਝ ਇਸੇ ਤਰ੍ਹਾਂ ਕਰਦੇ ਨੇ, ਜਿਵੇਂ ਅੱਜ ਸਾਇੰਸ 'ਚ ਗ੍ਰੈਵਿਟੀ ਦਾ ਸਿਧਾਂਤ ਹੈ, ਇੱਕ ਅਣਦਿਸਦੀ ਸ਼ਕਤੀ ਜੋ ਸਭ ਨੂੰ ਆਪਣੀ ਆਪਣੀ ਥਾਂ ਤੇ ਆਪਣੇ ਔਰਬਿਟ 'ਚ ਟਿਕਾਈ ਰੱਖਦੀ ਹੈ। ਸੋ ਆਧਾਰ ਕੋਈ ਜਾਨਵਰ ਨਹੀਂ, ਸਗੋਂ ਕੁਦਰਤ ਦਾ ਇੱਕ ਬੁਨਿਆਦੀ ਨਿਯਮ ਹੈ।
ਧਰਤੀ ਦੇ ਆਧਾਰ ਦੀ ਇਹ ਵਿਆਖਿਆ ਤਾਂ ਬਹੁਤ ਦਿਲਚਸਪ ਹੈ। ਹੁਣ ਆਪਾਂ ਅਸਮਾਨੀ ਪਿੰਡਾਂ ਵੱਲ ਚੱਲੀਏ ਦੁਬਾਰਾ। ਸੂਰਜ, ਚੰਦ ਦੀ ਗਤੀ ਬਾਰੇ ਵੀ ਕੁਝ ਜ਼ਿਕਰ ਹੈ ਸਰੋਤਾਂ ਵਿੱਚ?
ਬਿਲਕੁਲ ਹੈ। ਆਸਾ ਦੀ ਵਾਰ ਵਿੱਚ ਪੰਕਤੀਆਂ ਨੇ, ਪੈ ਵਿੱਚ ਸੂਰਜ, ਪਹਿ ਵਿੱਚ ਚੰਦ, ਕੋ ਕਰੋੜੀ ਚਲਤ ਨ ਅੰਤ।
ਭੈ ਵਿੱਚ, ਇਸ ਦਾ ਕੀ ਮਤਲਬ ਹੋਇਆ ਇੱਥੇ? ਡਰ?
ਨਹੀਂ, ਇੱਥੇ ਭੈ ਦਾ ਮਤਲਬ ਡਰ ਨਹੀਂ, ਸਗੋਂ ਰੱਬੀ ਹੁਕਮ, ਇੱਕ ਅਦਬ ਜਾਂ ਕਹਿ ਲਓ ਕੁਦਰਤੀ ਨਿਯਮ ਦੇ ਅਧੀਨ ਹੋਣਾ।
ਅੱਛਾ, ਇੱਕ ਡਿਸਪਲਿਨ ਵਿੱਚ।
ਹਾਂਜੀ, ਭਾਵ ਸੂਰਜ ਤੇ ਚੰਦ ਤੇ ਇਸੇ ਤਰ੍ਹਾਂ ਬਾਕੀ ਸਾਰੇ ਗ੍ਰਹਿ ਤੇ ਤਾਰੇ ਇੱਕ ਨਿਯਮ ਦੇ ਅੰਦਰ ਕਰੋੜਾਂ ਕੋਹਾਂ ਦਾ ਸਫ਼ਰ ਲਗਾਤਾਰ ਕਰ ਰਹੇ ਨੇ ਤੇ ਇਹ ਗਤੀ ਕਦੇ ਰੁਕਦੀ ਨਹੀਂ, ਇਹਦਾ ਕੋਈ ਅੰਤ ਨਹੀਂ।
ਇਹ ਤਾਂ ਬਹੁਤ ਵੱਡੀ ਗੱਲ ਹੈ, ਖਾਸ ਕਰਕੇ ਉਸ ਸਮੇਂ 'ਚ ਕਹਿਣੀ।
ਹਾਂ, ਲਿਖਤਾਂ ਇਸ ਗੱਲ ਨੂੰ ਖਾਸ ਉਭਾਰਦੀਆਂ ਨੇ ਕਿ ਇਹ ਵਿਚਾਰ ਯੂਰਪ ਵਿੱਚ ਕੋਪਰਨਿਕਸ ਤੇ ਗੈਲੀਲੀਓ ਤੋਂ ਵੀ ਲਗਭਗ 100 ਸਾਲ ਪਹਿਲਾਂ ਆਇਆ।
ਜਦੋਂ ਉੱਥੇ ਤਾਂ ਸ਼ਾਇਦ ਧਰਤੀ ਨੂੰ ਹੀ ਸੈਂਟਰ ਮੰਨਿਆ ਜਾਂਦਾ ਸੀ।
ਹਾਂ, ਤੇ ਚਰਚ ਵੱਲੋਂ ਅਜਿਹੇ ਵਿਚਾਰਾਂ ਦਾ ਸਖਤ ਵਿਰੋਧ ਸੀ।
ਤੇ ਲਗਾਤਾਰ ਗਤੀ ਦਾ ਵਿਚਾਰ ਤਾਂ ਅੱਜ ਵੀ ਸੱਚ ਹੈ। ਅੱਛਾ, ਇੱਕ ਹੋਰ ਬੜੀ ਦਿਲਚਸਪ ਗੱਲ ਸਾਹਮਣੇ ਆਈ ਇਹਨਾਂ ਲਿਖਤਾਂ 'ਚ, ਚੰਨ ਦੀ ਆਪਣੀ ਰੋਸ਼ਨੀ ਨਾ ਹੋਣ ਬਾਰੇ।
ਹਾਂਜੀ ਹਾਂਜੀ।
ਪੁਰਾਣੇ ਜ਼ਮਾਨੇ 'ਚ ਤਾਂ ਲੋਕੀ ਸ਼ਾਇਦ ਚੰਨ ਨੂੰ ਵੀ ਸੂਰਜ ਵਾਂਗ ਹੀ ਸਮਝਦੇ ਹੋਣਗੇ, ਹਨਾ?
ਹੋ ਸਕਦਾ ਹੈ, ਬਿਲਕੁਲ। ਇਸ ਬਾਰੇ ਨਾ ਕੁਝ ਖੋਜਕਰਤਾ ਦੋ ਤੁਕਾਂ ਦਾ ਹਵਾਲਾ ਦਿੰਦੇ ਨੇ। ਇੱਕ ਹੈ "ਸਸ ਘਰ ਸੂਰ ਵਸੈ ਮਿਟੈ ਅੰਧਿਆਰਾ" ਤੇ ਦੂਜੀ "ਸਸ ਘਰ ਸੂਰ ਦੀਪਕ ਗਹਿਣਾਰੇ"।
ਸਸ ਘਰ ਸੂਰ, ਚੰਨ ਦੇ ਘਰ ਵਿੱਚ ਸੂਰਜ।
ਹਾਂ, ਦੇਖੋ, ਇਹਨਾਂ ਦੇ ਅਧਿਆਤਮਿਕ ਅਰਥ ਤਾਂ ਬਹੁਤ ਡੂੰਘੇ ਨੇ, ਜਿਵੇਂ ਮਨ ਰੂਪੀ ਚੰਨ ਵਿੱਚ ਗਿਆਨ ਰੂਪੀ ਸੂਰਜ ਦਾ ਆਉਣਾ।
ਹਾਂਜੀ।
ਪਰ ਇਹ ਲਿਖਤਾਂ ਇੱਕ ਭੌਤਿਕ ਇਸ਼ਾਰੇ ਵੱਲ ਵੀ ਧਿਆਨ ਦਿਵਾਉਂਦੀਆਂ ਨੇ। ਸਸ ਯਾਨੀ ਚੰਨ ਦੇ ਘਰ ਵਿੱਚ ਸੂਰ ਯਾਨੀ ਸੂਰਜ ਵਸਦਾ ਹੈ, ਜਾਂ ਸੂਰਜ ਹੀ ਚੰਦ ਦੇ ਘਰ, ਮਤਲਬ ਆਕਾਸ਼ ਦਾ ਦੀਵਾ ਹੈ।
ਅੱਛਾ।
ਇਸ ਤੋਂ ਵਿਆਖਿਆ ਇਹ ਕੀਤੀ ਜਾਂਦੀ ਹੈ ਕਿ ਚੰਦ ਦੀ ਆਪਣੀ ਲਾਈਟ ਨਹੀਂ, ਉਹ ਸੂਰਜ ਦੀ ਰੋਸ਼ਨੀ ਨਾਲ ਹੀ ਚਮਕਦਾ ਹੈ।
ਜੋ ਕਿ ਅੱਜ ਇੱਕ ਸਥਾਪਿਤ ਸਾਇੰਟਿਫਿਕ ਫੈਕਟ ਹੈ ਕਿ ਚੰਨ ਰਿਫਲੈਕਟ ਕਰਦਾ ਹੈ ਸੂਰਜ ਦੀ ਰੋਸ਼ਨੀ ਨੂੰ।
ਬਿਲਕੁਲ। ਸੋ ਇਹ ਗੱਲ ਵੀ ਉਸ ਸਮੇਂ ਕਹਿਣੀ ਕਮਾਲ ਦੀ ਹੈ।
ਵਾਕਈ ਕਮਾਲ ਦੀ ਗੱਲ ਹੈ। ਇਹ ਨਿਰੀਖਣ ਕਿੰਨੇ ਸੂਖਮ ਨੇ। ਪਰ guru nanak dev ji ਨੇ ਸਿਰਫ ਬ੍ਰਹਮੰਡ ਦੀਆਂ ਗੱਲਾਂ ਨਹੀਂ ਕੀਤੀਆਂ, ਉਹਨਾਂ ਦੀ ਅਪਰੋਚ ਬੜੀ ਪ੍ਰੈਕਟੀਕਲ ਤੇ ਲੌਜੀਕਲ ਵੀ ਸੀ।
ਹਾਂਜੀ, ਬਹੁਤ ਜ਼ਿਆਦਾ।
ਸਰੋਤਾਂ 'ਚ ਹਰਿਦੁਆਰ ਵਾਲੀ ਘਟਨਾ ਦਾ ਬੜਾ ਜ਼ਿਕਰ ਆਉਂਦਾ ਹੈ, ਉਹ ਇਸ ਲੌਜੀਕਲ ਸੋਚ ਨੂੰ ਬੜੇ ਵਧੀਆ ਢੰਗ ਨਾਲ ਦੱਸਦੀ ਹੈ।
ਹਾਂ, ਉਹ ਸਾਖੀ ਤਾਂ ਬਹੁਤ ਮਸ਼ਹੂਰ ਹੈ ਤੇ ਉਹਨਾਂ ਦੀ ਵਿਗਿਆਨਿਕ ਸੋਚ ਦੀ ਵਧੀਆ ਮਿਸਾਲ ਵੀ ਹੈ।
ਹਾਂਜੀ।
ਕਹਾਣੀ ਇਹੀ ਹੈ ਕਿ ਜਦੋਂ ਉਹਨਾਂ ਨੇ ਹਰਿਦੁਆਰ 'ਚ ਲੋਕਾਂ ਨੂੰ ਗੰਗਾ 'ਚ ਖੜੇ ਹੋ ਕੇ ਪੂਰਬ ਵੱਲ ਸੂਰਜ ਵੱਲ ਮੂੰਹ ਕਰਕੇ ਪਿਤਰਾਂ ਨੂੰ ਪਾਣੀ ਭੇਜਦੇ ਦੇਖਿਆ।
ਹਾਂ, ਤਰਪਣ ਕਰਦੇ ਹੋਏ।
ਹਾਂ, ਤਾਂ ਗੁਰੂ ਜੀ ਨੇ ਉਲਟੀ ਦਿਸ਼ਾ 'ਚ ਯਾਨੀ ਪੱਛਮ ਵੱਲ ਪਾਣੀ ਸੁੱਟਣਾ ਸ਼ੁਰੂ ਕਰ ਦਿੱਤਾ।
ਅੱਛਾ, ਇਹ ਤਾਂ ਉਲਟ ਕੰਮ ਹੋ ਗਿਆ।
ਹਾਂ, ਤੇ ਜਦੋਂ ਪਾਂਡਿਆਂ ਨੇ ਹੈਰਾਨ ਹੋ ਕੇ ਪੁੱਛਿਆ ਕਿ ਇਹ ਕੀ ਕਰ ਰਹੇ ਹੋ, ਤਾਂ ਗੁਰੂ ਜੀ ਨੇ ਬੜੇ ਆਰਾਮ ਨਾਲ ਕਿਹਾ ਕਿ ਮੈਂ ਪੰਜਾਬ 'ਚ ਆਪਣੇ ਖੇਤਾਂ ਨੂੰ ਪਾਣੀ ਦੇ ਰਿਹਾ, ਉਹ ਸੁੱਕ ਰਹੇ ਨੇ।
ਫਿਰ ਤਾਂ ਪਾਂਡੇ ਹੱਸ ਪਏ ਹੋਣਗੇ।
ਬਿਲਕੁਲ, ਉਹ ਹੱਸੇ ਤੇ ਕਹਿਣ ਲੱਗੇ, ਭਲਾ ਇਹ ਪਾਣੀ ਇੰਨੀ ਦੂਰ, ਸੈਂਕੜੇ ਕੋਹ ਦੂਰ ਪੰਜਾਬ ਕਿਵੇਂ ਪਹੁੰਚੇਗਾ? ਇਸ ਤੇ ਗੁਰੂ ਜੀ ਨੇ ਬੜਾ ਸਟੀਕ ਜਵਾਬ ਦਿੱਤਾ। ਉਹਨਾਂ ਨੇ ਪੁੱਛਿਆ, ਜੇ ਤੁਹਾਡਾ ਭੇਜਿਆ ਪਾਣੀ ਲੱਖਾਂ ਕਰੋੜਾਂ ਮੀਲ ਦੂਰ ਸੂਰਜ ਲੋਕ ਜਾਂ ਸਵਰਗ 'ਚ ਬੈਠੇ ਤੁਹਾਡੇ ਪਿਤਰਾਂ ਤੱਕ ਪਹੁੰਚ ਸਕਦਾ ਹੈ, ਤਾਂ ਮੇਰਾ ਪਾਣੀ ਸਿਰਫ ਕੁਝ 100 ਕੋਹ ਦੂਰ ਮੇਰੇ ਖੇਤਾਂ ਤੱਕ ਕਿਉਂ ਨਹੀਂ ਪਹੁੰਚ ਸਕਦਾ?
ਹਾਂ, ਵਾਹ, ਕੀ ਜਵਾਬ ਸੀ! ਲਾਜਵਾਬ ਕਰ ਦਿੱਤਾ ਹੋਣਾ।
ਬਿਲਕੁਲ ਲਾਜਵਾਬ। ਤੇ ਇਹ ਸਿਰਫ ਸਵਾਲ ਜਵਾਬ ਨਹੀਂ ਸੀ, ਇਹ ਲੋਕਾਂ ਨੂੰ ਸਦੀਆਂ ਤੋਂ ਚੱਲੀ ਆ ਰਹੀ ਰੀਤ ਤੇ ਸੋਚਣ ਲਈ ਮਜਬੂਰ ਕਰਨਾ ਸੀ, ਤਰਕ ਨਾਲ।
ਹਾਂ, ਅੰਧ ਵਿਸ਼ਵਾਸ ਤੇ ਸਿੱਧੀ ਚੋਟ।
ਹਾਂਜੀ, ਫੋਕਟ ਕਰਮਕਾਂਡਾਂ ਤੇ। ਇਹ ਘਟਨਾ ਦੱਸਦੀ ਹੈ ਕਿ ਉਹ ਲੋਕਾਂ ਨੂੰ ਵਹਿਮਾਂ ਭਰਮਾਂ ਤੋਂ ਕੱਢ ਕੇ ਸੋਚਣ ਤੇ ਸਵਾਲ ਕਰਨ ਲਈ ਪ੍ਰੇਰਦੇ ਸੀ।
ਇਹ ਤਰਕ ਤਾਂ ਅੱਜ ਵੀ ਓਨਾ ਹੀ ਜ਼ਰੂਰੀ ਹੈ। ਤੇ ਸਿਰਫ ਤਰਕ ਹੀ ਨਹੀਂ, ਵਾਤਾਵਰਣ ਬਾਰੇ ਉਹਨਾਂ ਦੀ ਸੋਚ, ਉਹ ਤਾਂ ਕਮਾਲ ਦੀ ਸੀ, ਆਪਣੇ ਸਮੇਂ ਤੋਂ ਬਹੁਤ ਅੱਗੇ।
ਹਾਂਜੀ, ਬਹੁਤ ਅੱਗੇ।
ਅੱਜ ਜਦੋਂ ਆਪਾਂ ਕਲਾਈਮੇਟ ਚੇਂਜ, ਐਨਵਾਇਰਮੈਂਟਲ ਕ੍ਰਾਈਸਿਸ ਦੀ ਗੱਲ ਕਰਦੇ ਹਾਂ, ਤਾਂ ਗੁਰੂ ਸਾਹਿਬ ਦਾ ਸਦੀਆਂ ਪਹਿਲਾਂ ਦਾ ਸੰਦੇਸ਼ ਹੋਰ ਵੀ ਰੈਲੇਵੈਂਟ ਲੱਗਦਾ ਹੈ। ਮੇਰਾ ਇਸ਼ਾਰਾ ਜਪੁਜੀ ਸਾਹਿਬ ਦੇ ਆਖਰੀ ਸ਼ਲੋਕ ਵੱਲ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ।
ਹਾਂ, ਦਿਵਸ ਰਾਤ ਦੋਏ ਦਾਈ ਖੇਲੇ ਸਗਲ ਜਗਤ।
ਕਿੰਨੀ ਸੋਹਣੀ ਤੇ ਡੂੰਘੀ ਗੱਲ ਹੈ।
ਬਹੁਤ ਡੂੰਘੀ। ਦੇਖੋ, ਹਵਾ ਨੂੰ ਗੁਰੂ ਦਾ ਦਰਜਾ, ਜਿਵੇਂ ਗਿਆਨ ਸਭ ਲਈ ਸਾਂਝਾ ਤੇ ਜ਼ਰੂਰੀ ਹੈ, ਉਵੇਂ ਹਵਾ। ਪਾਣੀ ਨੂੰ ਪਿਤਾ, ਜੀਵਨਦਾਤਾ, ਤੇ ਧਰਤੀ ਨੂੰ ਮਹਾਨ ਮਾਤਾ, ਜੋ ਸਭ ਦਾ ਭਾਰ ਚੁੱਕਦੀ ਹੈ, ਸਭ ਨੂੰ ਪਾਲਦੀ ਹੈ।
ਕੁਦਰਤ ਦੇ ਇੰਨਾਂ ਤੱਤਾਂ ਨੂੰ ਇੰਨਾ ਉੱਚਾ ਰੁਤਬਾ ਦੇਣਾ।
ਹਾਂ, ਇਹ ਉਹਨਾਂ ਪ੍ਰਤੀ ਡੂੰਘਾ ਸਤਕਾਰ ਤੇ ਜ਼ਿੰਮੇਵਾਰੀ ਦਾ ਅਹਿਸਾਸ ਕਰਵਾਉਂਦਾ ਹੈ। ਇਹ ਸਿੱਧਾ ਸੰਦੇਸ਼ ਹੈ ਕਿ ਇਹਨਾਂ ਦੀ ਸੰਭਾਲ ਕਰਨੀ ਕਿੰਨੀ ਜ਼ਰੂਰੀ ਹੈ।
ਤੇ ਇਹ ਤਾਂ ਅੱਜ ਦੇ ਵਾਤਾਵਰਣ ਵਿਗਿਆਨ, ਐਨਵਾਇਰਮੈਂਟਲ ਸਾਇੰਸ ਦਾ ਬੇਸਿਕ ਪ੍ਰਿੰਸੀਪਲ ਹੈ।
ਬਿਲਕੁਲ। ਅੱਜ ਸਦੀਆਂ ਬਾਅਦ ਅਸੀਂ ਇਸ ਸੰਕਟ ਵੇਲੇ ਸ਼ਾਇਦ ਇਸ ਦੀ ਅਹਿਮੀਅਤ ਨੂੰ ਹੋਰ ਵੀ ਜ਼ਿਆਦਾ ਸਮਝ ਰਹੇ ਹਾਂ।
ਇਸ ਤੋਂ ਇਲਾਵਾ ਕੁਝ ਲਿਖਤਾਂ ਇੱਕ ਹੋਰ ਵਿਚਾਰ ਵੱਲ ਵੀ ਇਸ਼ਾਰਾ ਕਰਦੀਆਂ ਨੇ, ਜਿਹੜਾ ਊਰਜਾ ਦੀ ਏਕਤਾ, ਮਤਲਬ ਐਨਰਜੀ ਦੀ ਯੂਨਿਟੀ ਨਾਲ ਜੁੜਿਆ ਲੱਗਦਾ ਹੈ।
ਹਾਂ, ਜਿਵੇਂ ਇਹ ਵਿਚਾਰ ਹੈ, ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦੈ ਚਾਨਣ ਸਭ ਮੈਂ ਚਾਨਣ ਹੋਏ। ਜਾਂ ਇੱਕ ਹੋਰ ਤੁਕ ਦਾ ਜ਼ਿਕਰ ਆਉਂਦਾ ਹੈ, ਇੱਕ ਪਵਨ ਇੱਕ ਪਾਣੀ ਇੱਕ ਜੋਤੀ ਸੰਸਾਰ।
ਇੱਕ ਪਵਨ, ਇੱਕ ਪਾਣੀ, ਇੱਕ ਜੋਤ।
ਹਾਂ, ਭਾਵ ਕਿ ਸਾਰੀ ਸ੍ਰਿਸ਼ਟੀ ਵਿੱਚ, ਹਰ ਜੀਵ ਵਿੱਚ ਉਹੀ ਇੱਕ ਰੱਬੀ ਜੋਤ ਜਾਂ ਊਰਜਾ ਹੈ। ਸਾਰਾ ਸੰਸਾਰ ਇੱਕ ਹੀ ਹਵਾ, ਇੱਕ ਹੀ ਪਾਣੀ, ਇੱਕ ਹੀ ਜੋਤ ਦਾ ਫੈਲਾਅ ਹੈ। ਕੁਝ ਵਿਦਵਾਨ ਇਸ ਵਿਚਾਰ ਵਿੱਚ ਨਾ ਊਰਜਾ ਸੰਭਾਲ ਦੇ ਸਿਧਾਂਤ, ਯਾਨੀ law of conservation of energy ਦੀ ਇੱਕ ਫਿਲਾਸਫੀਕਲ ਝਲਕ ਦੇਖਦੇ ਨੇ।
ਉਹ ਕਿਵੇਂ?
ਉਹ ਸਿਧਾਂਤ ਕਹਿੰਦਾ ਹੈ ਕਿ ਊਰਜਾ ਨਾ ਬਣਾਈ ਜਾ ਸਕਦੀ ਹੈ, ਨਾ ਖਤਮ ਕੀਤੀ ਜਾ ਸਕਦੀ ਹੈ, ਬਸ ਰੂਪ ਬਦਲਦੀ ਹੈ। ਭਾਵੇਂ ਗੁਰੂ ਸਾਹਿਬ ਦਾ ਸੰਦਰਭ ਤਾਂ ਮੁੱਖ ਤੌਰ ਤੇ ਅਧਿਆਤਮਿਕ ਏਕਤਾ ਦਾ ਸੀ, ਪਰ ਸਭ ਚੀਜ਼ਾਂ ਵਿੱਚ ਇੱਕੋ ਮੂਲ ਤੱਤ ਜਾਂ ਊਰਜਾ ਨੂੰ ਦੇਖਣਾ, ਇਹ ਇੱਕ ਬਹੁਤ ਹੀ ਡੂੰਘਾ ਵਿਚਾਰ ਹੈ ਤੇ ਸਾਇੰਟੀਫਿਕ ਸੋਚ ਨਾਲ ਵੀ ਮੇਲ ਖਾਂਦਾ ਹੈ।
ਤਾਂ ਫਿਰ ਜੇ ਆਪਾਂ ਇਹ ਸਾਰੀਆਂ ਗੱਲਾਂ ਜੋੜੀਏ, ਤਾਂ ਇਹਨਾਂ ਸਰੋਤਾਂ ਤੋਂ ਜਿਹੜੀ ਤਸਵੀਰ ਬਣਦੀ ਹੈ, ਉਹ ਇਹ ਹੈ ਕਿ guru nanak dev ji ਦੀ ਬਾਣੀ ਸਿਰਫ ਅਧਿਆਤਮਿਕ ਖਜ਼ਾਨਾ ਹੀ ਨਹੀਂ, ਸਗੋਂ ਇਹਦੇ ਵਿੱਚ ਬ੍ਰਹਮੰਡ ਦੀ ਸ਼ੁਰੂਆਤ, ਉਹਦੀ ਵਿਸ਼ਾਲਤਾ, ਧਰਤੀ ਤੇ ਗ੍ਰਹਿਆਂ ਦੀ ਗਤੀ ਦੇ ਨਿਯਮ ਤਰਕ ਵਾਲੀ ਸੋਚ ਤੇ ਕੁਦਰਤ ਲਈ ਸਤਿਕਾਰ।
ਹਾਂਜੀ।
ਇਹੋ ਜਿਹੇ ਕਈ ਪਹਿਲੂ ਨੇ ਜਿਹੜੇ ਸਦੀਆਂ ਬਾਅਦ ਅੱਜ ਦੀ ਸਾਇੰਸ ਦੀਆਂ ਖੋਜਾਂ ਤੇ ਸੋਚ ਨਾਲ ਬੜੇ ਅਚਰਜ ਤਰੀਕੇ ਨਾਲ ਮਿਲਦੇ ਨੇ।
ਹਾਂ, ਪਰ ਦੇਖੋ, ਇੱਥੇ ਗੱਲ ਸਮਝਣੀ ਬਹੁਤ ਜ਼ਰੂਰੀ ਹੈ ਤੇ ਇਹ ਸਰੋਤ ਵੀ ਇਸ ਤੇ ਜ਼ੋਰ ਦਿੰਦੇ ਨੇ।
ਹਾਂਜੀ, ਦੱਸੋ।
guru nanak dev ji ਕੋਈ ਸਾਇੰਟੀਫਿਕ ਥਿਊਰੀਆਂ ਨਹੀਂ ਦੇ ਰਹੇ ਸਨ ਜਾਂ ਕੋਈ ਸਾਇੰਸ ਦੀ ਕਿਤਾਬ ਨਹੀਂ ਲਿਖ ਰਹੇ ਸਨ।
ਠੀਕ ਹੈ।
ਉਹਨਾਂ ਦਾ ਮਕਸਦ ਤਾਂ ਮਨੁੱਖ ਨੂੰ ਉਹਦੇ ਅਸਲ ਨਾਲ ਜੋੜਨਾ ਸੀ, ਸਮਾਜ ਦੀਆਂ ਬੁਰਾਈਆਂ ਦੂਰ ਕਰਨੀਆਂ ਸੀ, ਇੱਕ ਚੰਗਾ ਜੀਵਨ ਜਿਉਣ ਦਾ ਰਾਹ ਦੱਸਣਾ ਸੀ।
ਹਾਂਜੀ।
ਪਰ ਇਸ ਸਾਰੇ ਕੰਮ ਵਿੱਚ ਉਹਨਾਂ ਨੇ ਆਪਣੇ ਆਲੇ-ਦੁਆਲੇ ਦੀ ਕੁਦਰਤ, ਬ੍ਰਹਿਮੰਡ, ਜ਼ਿੰਦਗੀ ਦੀ ਸੱਚਾਈ ਨੂੰ ਬਹੁਤ ਗਹੁ ਨਾਲ ਦੇਖਿਆ ਤੇ ਉਸ ਸੱਚ ਨੂੰ ਜਿਵੇਂ ਉਹਨਾਂ ਨੇ ਮਹਿਸੂਸ ਕੀਤਾ, ਆਪਣੀ ਬਾਣੀ 'ਚ ਲਿਖ ਦਿੱਤਾ। ਤੇ ਇਸ ਤੋਂ ਵੀ ਸ਼ਾਇਦ ਵੱਧ ਜ਼ਰੂਰੀ ਗੱਲ ਇਹ ਹੈ ਕਿ ਉਹਨਾਂ ਨੇ ਸਵਾਲ ਪੁੱਛਣ ਦੀ ਹਿੰਮਤ ਦਿੱਤੀ।
ਹਾਂ, ਇਹ ਬਹੁਤ ਅਹਿਮ ਹੈ।
ਪੁਰਾਣੀਆਂ ਬਿਨਾਂ ਸੋਚੇ ਮੰਨੀਆਂ ਜਾ ਰਹੀਆਂ ਗੱਲਾਂ ਨੂੰ ਪਰਖਣ ਲਈ ਕਿਹਾ, ਲੌਜਿਕ ਵਰਤਣ ਤੇ ਜ਼ੋਰ ਦਿੱਤਾ ਤੇ ਸੱਚ ਨੂੰ ਖੁਦ ਲੱਭਣ ਲਈ ਕਿਹਾ। ਤੇ ਇਹੀ ਸੋਚ, ਇਹੀ ਅਪਰੋਚ ਤਾਂ ਸਾਇੰਟੀਫਿਕ ਸੋਚ ਦੀ ਨੀਂਹ ਹੈ।
ਸਹੀ ਗੱਲ ਹੈ। ਮਤਲਬ ਸਿੱਧੇ ਫੈਕਟਸ ਦੱਸਣ ਨਾਲੋਂ ਜ਼ਿਆਦਾ ਉਹਨਾਂ ਨੇ ਉਹ ਸੋਚ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਜਿਹੜੀ ਸਵਾਲ ਕਰੇ, ਖੋਜ ਕਰੇ।
ਬਿਲਕੁਲ, ਉਹੀ ਤਾਂ ਸਾਇੰਸ ਦਾ ਆਧਾਰ ਹੈ।
ਹਾਂਜੀ।
ਤੇ ਸਰੋਤਾਂ ਦਾ ਨਿਚੋੜ ਇਹ ਵੀ ਨਿਕਲਦਾ ਹੈ ਕਿ ਬਾਣੀ ਤੇ ਵਿਗਿਆਨ ਇੱਕ ਦੂਜੇ ਦੇ ਦੁਸ਼ਮਣ ਨਹੀਂ ਹਨ।
ਅੱਛਾ।
ਸਗੋਂ ਇਹ ਇੱਕ ਦੂਜੇ ਦੇ ਪੂਰਕ ਵੀ ਹੋ ਸਕਦੇ ਨੇ, ਕੰਪਲੀਮੈਂਟਰੀ।
ਉਹ ਕਿਵੇਂ?
ਇੱਕ, ਯਾਨੀ ਬਾਣੀ, ਮਨੁੱਖ ਦੇ ਅੰਦਰਲੇ ਸੰਸਾਰ ਨੂੰ ਸਮਝਣ ਦਾ ਰਾਹ ਦਿਖਾਉਂਦੀ ਹੈ, ਉਹਦੀ ਜ਼ਿੰਦਗੀ ਨੂੰ ਮਾਅਨੇ ਦਿੰਦੀ ਹੈ। ਜਦਕਿ ਦੂਜਾ, ਯਾਨੀ ਵਿਗਿਆਨ, ਬਾਹਰਲੇ ਭੌਤਿਕ ਸੰਸਾਰ ਦੀ ਵਿਆਖਿਆ ਕਰਦਾ ਹੈ, ਉਹਦੇ ਕੰਮ ਕਰਨ ਦੇ ਤਰੀਕੇ ਨੂੰ ਸਮਝਾਉਂਦਾ ਹੈ।
ਸਹੀ।
ਦੋਵੇਂ ਹੀ ਗਿਆਨ ਦੇ ਵੱਖਰੇ ਪਰ ਜ਼ਰੂਰੀ ਪਹਿਲੂ ਨੇ।
ਤਾਂ ਫਿਰ ਅੱਜ ਦੀ ਆਪਣੀ ਇਸ ਗੱਲਬਾਤ ਤੋਂ ਇਹ ਗੱਲ ਸਾਫ਼ ਹੁੰਦੀ ਹੈ ਕਿ guru nanak dev ji ਦੀਆਂ ਸਿੱਖਿਆਵਾਂ ਵਿੱਚ ਨਾ ਸਿਰਫ ਅਜਿਹੇ ਵਿਚਾਰ ਸੀ ਜੋ ਅੱਜ ਦੀ ਸਾਇੰਸ ਨਾਲ ਮਿਲਦੇ ਨੇ, ਸਗੋਂ ਉਹਨਾਂ ਨੇ ਇੱਕ ਅਜਿਹੀ ਤਰਕਸ਼ੀਲ, ਖੋਜੀ ਤੇ ਕੁਦਰਤ ਪ੍ਰਤੀ ਜ਼ਿੰਮੇਵਾਰ ਸੋਚ ਨੂੰ ਉਤਸ਼ਾਹਿਤ ਕੀਤਾ ਜਿਸ ਦੀ ਸਾਨੂੰ ਅੱਜ ਸ਼ਾਇਦ ਪਹਿਲਾਂ ਨਾਲੋਂ ਵੀ ਵੱਧ ਲੋੜ ਹੈ।
ਹਾਂਜੀ। ਬਿਲਕੁਲ, ਬਿਲਕੁਲ।
ਉਹਨਾਂ ਨੇ ਮਨੁੱਖ ਨੂੰ ਅੰਧਵਿਸ਼ਵਾਸ ਤੇ ਵਹਿਮਾਂ ਭਰਮਾਂ ਦੇ ਹਨੇਰੇ ਚੋਂ ਕੱਢ ਕੇ ਗਿਆਨ ਤੇ ਸੱਚ ਦੇ ਚਾਨਣ ਵੱਲ ਲਿਜਾਣ ਦੀ ਕੋਸ਼ਿਸ਼ ਕੀਤੀ।
ਹਾਂਜੀ, ਅਤੇ ਇਹ ਸਾਰੀ ਗੱਲਬਾਤ, ਇਹ ਸਰੋਤ ਸਾਡੇ ਮਨ ਵਿੱਚ ਨਾ ਇੱਕ ਆਖਰੀ ਸਵਾਲ ਜਾਂ ਇੱਕ ਵਿਚਾਰ ਛੱਡ ਜਾਂਦੇ ਨੇ।
ਅੱਛਾ, ਉਹ ਕੀ?
ਜਿਸ ਤੇ ਸ਼ਾਇਦ ਹੋਰ ਸੋਚਿਆ ਜਾ ਸਕਦਾ ਹੈ। ਉਹ ਇਹ ਕਿ ਜੇਕਰ 500 ਸਾਲ ਪਹਿਲਾਂ, ਇੱਕ ਅਜਿਹੇ ਜ਼ਮਾਨੇ ਵਿੱਚ ਜਦੋਂ ਮਾਡਰਨ ਸਾਇੰਸ ਅਜੇ ਸ਼ੁਰੂ ਵੀ ਨਹੀਂ ਹੋਈ ਸੀ ਠੀਕ ਤਰ੍ਹਾਂ, ਜੇ ਉਦੋਂ ਰੂਹਾਨੀ ਸਿੱਖਿਆਵਾਂ ਵਿੱਚ ਭੌਤਿਕ ਬ੍ਰਹਮੰਡ ਬਾਰੇ ਇੰਨੇ ਡੂੰਘੇ, ਤਰਕ ਵਾਲੇ ਤੇ ਦੂਰ ਤੱਕ ਸੋਚਣ ਵਾਲੇ ਵਿਚਾਰ ਹੋ ਸਕਦੇ ਸਨ, ਤਾਂ ਕੀ ਇਹ ਸਾਨੂੰ ਗਿਆਨ ਹਾਸਲ ਕਰਨ ਦੇ ਵੱਖ-ਵੱਖ ਤਰੀਕਿਆਂ ਬਾਰੇ, ਜਿਵੇਂ ਅੰਦਰ ਦੀ ਆਵਾਜ਼, ਰੂਹਾਨੀ ਅਨੁਭਵ, ਤੇ ਦੂਜੇ ਪਾਸੇ ਸਾਇੰਟੀਫਿਕ ਨਿਰੀਖਣ, ਪ੍ਰਯੋਗ, ਤਰਕ, ਇਹਨਾਂ ਦੀ ਆਪਸੀ ਸਾਂਝ ਜਾਂ ਜੁੜਤ ਬਾਰੇ ਕੋਈ ਅਹਿਮ ਸਬਕ ਸਿਖਾਉਂਦਾ ਹੈ?
ਹਾਂਜੀ। ਹਾਂ। ਮਤਲਬ ਕਿ ਇਹ ਦੋਵੇਂ ਤਰੀਕੇ ਕਿਤੇ ਨਾ ਕਿਤੇ ਮਿਲ ਸਕਦੇ ਨੇ।
ਹਾਂ, ਜਾਂ ਫਿਰ ਕੀ ਇਹ ਇਤਿਹਾਸਕ ਨਜ਼ਰੀਆ ਸਾਨੂੰ ਅੱਜ ਗਿਆਨ ਨੂੰ ਇੱਕ ਵਧੇਰੇ ਸੰਪੂਰਨ, ਹੋਲਿਸਟਿਕ ਤਰੀਕੇ ਨਾਲ ਦੇਖਣ ਲਈ ਪ੍ਰੇਰਿਤ ਕਰ ਸਕਦਾ ਹੈ?
ਜਿੱਥੇ ਆਪਾਂ ਆਸਥਾ ਤੇ ਤਰਕ ਨੂੰ ਵਿਰੋਧੀ ਨਾ ਸਮਝੀਏ।
ਹਾਂ, ਉਹਨਾਂ ਨੂੰ ਵਿਰੋਧੀ ਖੇਮਿਆਂ 'ਚ ਵੰਡਣ ਦੀ ਬਜਾਏ ਗਿਆਨ ਦੇ ਦੋ ਅਹਿਮ, ਭਾਵੇਂ